ਕੱਲ ਜਿਹੜੀ ਇੱਕ ਘਟਨਾ ਸਾਡੇ ਜੰਮੂ ਵਿੱਚ ਦਿਲ ਦਹਿਲਾਣੇ ਵਾਲੀ ਘਟਨਾ ਜਿਹੜੀ ਦਿਖਣੇ ਲਈ ਮਿਲੀ, ਜਿੱਥੇ ਸਾਥੀਓ ਅਸੀਂ ਤੁਹਾਨੂੰ ਦੱਸਿਆ ਹੈ ਕਿ ਆਰਐਸਪੁਰਾ ਦਾ ਰਹਿਣ ਵਾਲੇ ਪੂਰਨ ਚੰਦ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ ਵਿੱਚ ਕੰਮ ਕਰਦੇ ਤੇ ਕੁਝ ਲੋਕਾਂ ਦੁਆਰਾ ਉਹਨਾਂ ਦੀ ਜਿੰਦਾ ਜਲਾਇਆ ਗਿਆ ਰਿੰਗ ਰੋਡ ਉੱਪਰ। ਦਰਸ਼ਕੋ, ਅਸੀਂ ਉਹ ਵੀ ਖਬਰ ਤੁਹਾਡੇ ਤੱਕ ਪਹੁੰਚਾਈ, ਮਰ ਦੱਸਿਆ ਜਾਂਦਾ ਕਿ ਕੱਲ ਉਹਦਾ ਦੇਰ ਸ਼ਾਮ ਜਿਹੜਾ ਉਹਦਾ ਦੇਹਾਂਤ ਹੋਈ ਆ। ਪਰ ਉਹਦੇ ਬਾਅਦ ਉਹਦੀਆਂ ਤਸਵੀਰਾਂ ਜਿਹੜੇ ਉਹਦੇ ਘਰ ਦੀਆਂ ਤਸਵੀਰਾਂ ਮੈਂ ਤੁਹਾਡੇ ਕੰਨੇ ਸਾਂਝੀ ਕਰਾਂਗਾ, ਜਿੱਥੇ ਪੂਰੇ ਘਰ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ। ਕਾਫੀ ਸਥਿਤੀ ਜਿਹੜੀ ਬੜੀ ਨਾਜ਼ੁਕ ਹੈ, ਕਿਉਂਕਿ ਬੇਹੱਦ ਹੀ ਦੁਖਦ ਸਮਾਚਾਰ ਜਿਹੜਾ ਇਸ ਵੇਲੇ ਮੈਂ AAPSI SAANJH TV channel ਦੇ ਮਾਧਿਅਮ ਕੰਨੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਦੇਖ ਸਕਦੇ ਹੋ ਕਿ ਪਰਿਜਨਾਂ ਦਾ ਵੀ ਕਾਫੀ ਬਹੁਤ ਬੁਰਾ ਰੋਈ ਰੋਈਏ ਬਹੁਤ ਬੁਰਾ ਹਾਲ ਹੈ। ਮਰ ਲਾਈਵ ਤਸਵੀਰਾਂ ਜਿਹੜੀਆਂ ਇਸ ਵੇਲੇ ਆਰਐਸਪੁਰਾ ਦੇ ਵਾਰਡ ਨੰਬਰ ਦੋ ਪੂਰਨ ਚੰਦ ਦੇ ਘਰਾਂ ਦੀਆਂ ਤਸਵੀਰਾਂ ਦਰਸ਼ਕੋ ਮੈਂ ਤੁਹਾਡੇ ਕੰਨੇ ਸਾਂਝੀ ਕਰਾਂਗਾ। ਮਰ ਬੇਹੱਦ ਹੀ ਦੁਖਦ ਸਮਾਚਾਰ।
ਬਹੁਤ ਬੇਇਨਸਾਫੀ ਹੋਈ ਹੈ। ਇਹਨੂੰ ਜਿੰਦੇ ਨੂੰ ਮਰ ਜਲਾਇਆ ਗਿਆ। ਉਹ ਦਫ਼ਤਰ ਦੀ ਤਰਫੋਂ ਇਹਨਾਂ ਨੂੰ ਤਰਾਹ ਦਿੰਦੇ ਸੀ, ਛੇ ਮਹੀਨੇ ਆਏ ਜਾਂਦੇ ਗਿਆ, ਉਹ ਗੱਲ ਕਰਨਾ ਹੀ ਆਣ ਕੇ ਆ ਮੈਨੂੰ ਐ ਮਾਰ ਛੱਡਣਾ, ਮੈਨੂੰ ਮਾਰ ਛੱਡਣਾ, ਮੈਨੂੰ ਮਾਰ ਛੱਡਣਾ। ਫਿਰ ਪੁੱਛਦੇ ਨੇ, ਦੱਸ ਬਈ ਕੀ ਗੱਲ ਹੈ? ਕਹਿੰਦਾ ਨਹੀਂ, ਨਾਲ ਆਣਾ, ਮੈਨੂੰ ਮਾਰ ਛੱਡਣਗੇ, ਮਾਰ ਛੱਡਣਗੇ। ਔਰ ਇਸ ਦੇ ਬਾਅਦ ਇਹਦੀ ਤਨਖਾਹ ਵੀ ਦੋ ਚਾਰ ਮਹੀਨਿਆਂ ਨੇ ਬੰਦ ਕੀ- ਬੰਦ ਕਰਕੇ ਰੱਖੀ ਇਹਨਾਂ ਨੇ। ਉਹਦੇ ਨਾਲ ਹੀ ਕਨਫਿਊਜ਼ ਹੋ ਗਿਆ। ਉਹਦੇ ਬਾਅਦ ਬੱਚੇ ਸਕੂਲ ਜਾਂਦੇ ਸੀ, ਬੱਚਿਆਂ ਦਾ ਫੀਸ ਵੀ ਕੋਈ ਰੁਕ ਗਈ, ਪਰ ਬੜੀ ਮੁਸ਼ਕਲ ਬਹੁਤ ਹੋਈ। ਔਰ ਜਿਹੜੇ ਇਹਨਾਂ ਨੇ ਕਾਰਨਾਮਾ ਕੀਤਾ ਜੀ, ਇਹਨਾਂ ਨੇ ਕੀਤਾ, ਇਹਨਾਂ ਨੂੰ ਕੜੀ ਤੇ ਕੜੀ ਸਜ਼ਾ ਹੋਣੀ ਚਾਹੀਦੀ ਹੈ। ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਦੇ ਵਿੱਚ ਸਾਡੀ ਜਿਹੜੀ ਛੋਟੀ ਬ- ਬ- ਸਾਡੀ ਭਰਜਾਈ ਹੈ, ਉਹਨੂੰ ਉਹਦੇ ਬਾਰੇ ਕੁਝ ਕਰਨਾ ਚਾਹੀਦਾ। ਉਹਦੀ ਨੌਕਰੀ ਨੌਕਰੀ ਵਾਸਤੇ, ਬੱਚੇ ਛੋਟੇ ਛੋਟੇ ਬੱਚੇ ਨੇ, ਉਹਨਾਂ ਵਾਸਤੇ ਜਾਣਦੇ ਕਿ ਇਹ, ਅ, ਸਰਕਾਰ ਅੱਗੇ, ਗੌਰਮੈਂਟ ਅੱਗੇ ਇਹੋ ਕਰਨੇ ਅਸੀਂ ਕਿ ਅਸ- ਇਹਨਾਂ ਦੇ ਬੱਚਿਆਂ ਦੇ ਬਾਰੇ ਕੁਝ ਸੋਚਿਆ ਜਾਏ।
ਸੰਸਕਾਰ ਕਿੰਨੇ ਵਜੇ ਬਾਬਾ ਜੀ?
ਸੰਸਕਾਰ ਦਾ ਟਾਈਮ ਨਹੀਂ ਚਾਰ ਵਜੇ ਦਾ ਰੱਖਿਆ ਜੀ।
ਬੋਲਿਆ ਮੈਂ ਦਸ ਵਜੇ ਆਫਿਸ ਜਾਣਾ, ਮੈਂ ਸ਼ੇਵ ਕਰਾਈ ਆਇਆ, ਮੈਂ ਆਫਿਸ ਜਾਣਾ, ਉਹਦੇ ਬਾਅਦ ਰੋਟੀ ਰੋਟੀ ਬਣਾਉਣ ਤੇ ਫਿਰ ਉਹਦੇ ਬਾਅਦ ਆਏ ਨਹੀਂ ਹਨ।
ਥੋੜਾ ਪਰੇਸ਼ਾਨ ਰਹਿੰਦੇ ਸੀ?
ਹਾਂ, ਟੈਨਸ਼ਨ ਵਿੱਚ ਬੜੇ ਹਨ। ਬੋਲਦੇ ਦਫ਼ਤਰ ਦੇ ਮੈਂ ਬੜਾ ਪਰੇਸ਼ਾਨ ਕੀਤਾ ਦਾ, ਮੈਂ ਬਚਾਈ ਲਓ, ਬਸ ਇਹ ਬੋਲਦੇ ਮੈਂ ਬਚਾਈ ਲਓ, ਮੈਂ ਪਤਾ ਨਹੀਂ ਦਫ਼ਤਰ ਉਹਨੇ ਘਰ ਆਉਣ ਦੇਣਾ, ਵਾਪਸ ਨਹੀਂ ਆਉਣ ਦੇਣਾ। ਬਸ ਇਹ ਬੋਲਦੇ ਹੁੰਦੇ ਕਿ ਮੈਂ ਟੈਨਸ਼ਨ ਬੜੀ ਹੈ ਮੇਰੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਕੋਲ? ਇਹੋ ਜਿਹੇ ਲੋਕਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਇਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿੰਨਾ ਹੋ ਸਕੇ, ਕਿਉਂਕਿ ਬਹੁਤ ਹੀ ਜ਼ਿਆਦਾ ਇੰਨੀ ਹਰਾਸਮੈਂਟ ਕਰਾ ਰਹੇ ਹੈ। ਛੇ ਮਹੀਨੇ ਹੋਏ ਨਹੀਂ ਕਰਦੇ। ਮੈਂ ਐਕਸੀਅਨ ਕੋਲ ਵੀ ਗਈ ਸੀ, ਮੈਂ ਉਹਨੇ ਵੀ ਬੋਲਿਆ ਸੀ ਕਿ ਸਰ ਇਹਦਾ ਇਹ ਹੈਲਪਰ ਦਾ ਕੰਮ ਹੈ, ਇਹਦਾ ਬਾਹਰ ਇਹ ਨਹੀਂ ਰਿਕਵਰੀ ਦਾ ਕੰਮ ਹੈ। ਬੋਲਾ ਇਹ ਅਗਰ ਕੰਮ ਕਰ ਕਹਿੰਦੇ ਨੇ ਪੇ ਮਿਲ ਗਏ। ਤਿੰਨ ਮਹੀਨੇ ਫਿਰ ਬਾਅਦ ਵੀ ਨੇ ਦਿੱਤੀ ਪੇ, ਫਿਰ ਬੰਦ ਕਰੀ ਓੜੀ ਨੇ। ਲੇਕਿਨ ਇਹਨੇ ਬੋਲਿਆ ਸੀ ਕਿ ਤੂੰ ਬਾਹਰ ਕੰਮ ਕਰ, ਬਾਹਰ ਕੰਮ ਕਰ ਤੂੰ। ਬੜਾ ਪਰੇਸ਼ਾਨ ਕੀਤਾ ਦਾ ਸੀ ਇਹਨੇ। ਬੋਲਦਾ ਜੀਣ ਨਹੀਂ ਦੇਣਾ ਇਹਨਾਂ ਨੇ, ਬੱਚੇ ਨਹੀਂ ਲੱਭਣ ਲੱਗੇ ਹਨ ਤੇ।
ਨਹੀਂ, ਸਜ਼ਾ ਹੋਣੀ ਚਾਹੀਦੀ। ਅੱਜ ਇਹਦੇ ਕन्नै ਕੱਲ, ਅੱਜ ਇਹ ਰੋਆ ਦੀ ਹੈ, ਕੱਲ ਹੋਰ ਕੋਈ ਮਾਤਾ ਭੈਣ ਰੋਈ ਸਕਦੀ। ਕੋਈ ਸਖਤ ਸਜ਼ਾ ਹੋਣੀ ਚਾਹੀਦੀ ਉਹਲੇ ਬੰਦੇ ਗੀ।
ਅਸਾਂ ਉਹਨਾਂ ਨੂੰ ਵੀ ਇਆਂ ਹੀ ਫੂਕਣਾ ਚਾਹੀਦਾ ਨਹੀਂ ਉਹਨਾਂ ਨੂੰ।
ਹਾਂ, ਇ'यां ਫੂਕਣਾ ਚਾਹੀਦਾ, ਜਿੰਦੇ उ'नेंगी फूको इ'यां ही। छोटे छोटे बच्चे रेही गेदे।